ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਭੱਠਾ ਸਾਹਿਬ ਅਤੇ ਭੱਠਾ ਸਾਹਿਬ ਦਾ ਇਤਿਹਾਸ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਇਸ ਜਗ੍ਹਾ ਤੇ ਪਹੁੰਚੇ ਅਤੇ ਕੋਟਲਾ ਨਿਹੰਗ ਖਾਨ ਦੇ ਜਿਹੜੇ ਨੌਕਰ ਸਨ ਭੱਠੇ ਦੇ ਕੰਮ ਕਰਦੇ, ਉਹਨਾਂ ਨੇ ਕਿਸ ਤਰ੍ਹਾਂ ਗੁਰੂ ਸਾਹਿਬ ਨੂੰ ਭੱਠੇ ਵੱਲ ਇਸ਼ਾਰਾ ਕਰਕੇ ਆਰਾਮ ਕਰਨੇ ਵਾਸਤੇ ਕਿਹਾ ਅਤੇ ਉਸ ਤੋਂ ਬਾਅਦ ਕੋਟਲਾ ਨਿਹੰਗ ਖਾਨ ਕਿਸ ਤਰ੍ਹਾਂ ਗੁਰੂ ਸਾਹਿਬ ਦੀ ਆਉਣ ਦਾ ਪਤਾ ਲੱਗਣ ਤੇ ਨੰਗੇ ਪੈਰੀਂ ਨੱਠੇ ਨੱਠੇ ਇਸ ਜਗ੍ਹਾ ਤੇ ਆਇਆ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਭੱਠਾ ਸਾਹਿਬ ਜੀ ਦੀ ਖੋਜ ਹੋਈ, ਉਸ ਦੇ ਬਾਰੇ ਪੂਰੀ ਜਾਣਕਾਰੀ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ।
ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਭੱਠਾ ਸਾਹਿਬ ਦੀ ਖੋਜ ਕਿਵੇਂ ਹੋਈ। ਸ਼੍ਰੀ ਭੱਠਾ ਸਾਹਿਬ ਦੀ ਖੋਜ ਰਾਜਪੂਤਾਂ ਦੇ ਰਾਜ ਤੋਂ ਬਾਅਦ ਮੁਸਲਮਾਨ ਪਠਾਨ, ਸੈਯਦ ਅਤੇ ਮੁਗਲ ਬਾਦਸ਼ਾਹ ਦੇ ਸਮੇਂ ਤੋਂ ਰੋਪੜ ਸ਼ਹਿਰ ਦੇ ਰਾਜ ਪ੍ਰਬੰਧ ਦਾ ਵਰਣਨ ਹੈ। ਸਭ ਤੋਂ ਪਹਿਲਾਂ ਕੋਟਲਾ ਨਿਹੰਗ ਨਿਵਾਸੀ ਬਾਬਾ ਢੇਰੂ ਜੀ ਨੇ ਸੰਗਤਾਂ ਨੂੰ ਨਾਲ ਲੈ ਕੇ ਬਾਜਿਆਂ ਗਾਜਿਆਂ ਦੀ ਰੌਣਕ ਦੇ ਵਿੱਚ ਇੱਕ ਨਗਰ ਕੀਰਤਨ ਕੱਢ ਕੇ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਇੱਕ ਦਰਖਤ ਦੇ ਸਿਖਰ ਦੇ ਉੱਤੇ ਲਹਿਰਾਇਆ। ਬਾਅਦ ਵਿੱਚ ਬਾਬਾ ਢੇਰੂ ਜੀ ਦੇ ਪੋਤਰੇ ਭਾਈ ਤਿਰਲੋਕ ਸਿੰਘ ਨੇ ਬਾਬਾ ਜੀਵਨ ਸਿੰਘ ਜੀ ਦੇ ਨਾਲ ਸਹਿਯੋਗ ਕਰਕੇ ਇਸ ਅਸਥਾਨ ਨੂੰ ਗੁਰਦੁਆਰਾ ਸਾਹਿਬ ਦੀ ਸ਼ਕਲ ਦੇ ਵਿੱਚ ਰੂਪਮਾਨ ਕਰਨਾ ਆਰੰਭ ਕਰ ਦਿੱਤਾ। ਬਾਬਾ ਜੀਵਨ ਸਿੰਘ ਜੀ ਰੋਪੜ ਦੇ ਨੇੜੇ ਪਿੰਡ ਬੁੱਢਾ ਭੋਰਾ ਦੇ ਵਸਨੀਕ ਸਨ। ਪੈਂਤੀ ਸਾਲ ਦੀ ਖੇਤੀ ਅਤੇ ਉਨਤਾਲੀ ਸਾਲ ਤੱਕ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਬੱਚਿਆਂ ਨੂੰ ਵਿੱਦਿਆ ਦਿੰਦੇ ਰਹੇ ਸਨ। ਉੱਨੀ ਸੌ ਸੱਤ ਈਸਵੀ ਵਿੱਚ ਸੇਵਾ ਮੁਕਤ ਹੋ ਕੇ ਭੱਠਾ ਸਾਹਿਬ ਦੇ ਨੇੜੇ ਛੱਪੜੀ ਬਣਾ ਕੇ ਭਜਨ ਸਿਮਰਨ ਕਰਨ ਲੱਗ ਪਏ। ਉੱਨੀ ਸੌ ਸੱਤ ਈਸਵੀ ਤੋਂ ਉੱਨੀ ਸੌ ਤੀਹ ਈਸਵੀ ਤੱਕ ਪੂਰੇ ਤੇਈ ਸਾਲ ਭਜਨ ਸਿਮਰਨ ਦੇ ਨਾਲ ਨਾਲ ਇਹ ਗੁਰੂ ਅਸਥਾਨ ਨੂੰ ਆਬਾਦ ਕਰਨ ਲਈ ਭਰਪੂਰ ਯਤਨ ਕਰ ਰਹੇ ਸਨ। ਮੁੱਖ ਰੂਪ ਵਿੱਚ ਇਸ ਗੁਰਦੁਆਰਾ ਸਾਹਿਬ ਨੂੰ ਆਬਾਦ ਕਰਨ ਦਾ ਸਿਹਰਾ ਬਾਬਾ ਜੀਵਨ ਸਿੰਘ ਦੇ ਹੀ ਸਿਰ ਵੱਜਦਾ ਹੈ। ਉਹਨਾਂ ਤੋਂ ਬਾਅਦ ਮਹੰਤ ਹਰੀਨਾਮ ਸਿੰਘ ਜੀ ਨੇ ਇਸ ਅਸਥਾਨ ਨੂੰ ਹੋਰ ਤਰੱਕੀ ਦੇ ਮਾਰਗ ਤੇ ਤੋਰਿਆ। ਇਮਾਰਤਾਂ, ਲੰਗਰ ਹਾਲ ਅਤੇ ਰਿਹਾਇਸ਼ਾਂ ਦੇ ਲਈ ਕਮਰੇ ਬਣਵਾਏ। ਸਾਲ ਦੇ ਸਾਲ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਜੱਥੇ ਸਮੇਤ ਬੁਲਾ ਕੇ ਸ਼ਹਿਰ ਦੇ ਇਲਾਕੇ ਵਿੱਚ ਅਤੇ ਅੰਮ੍ਰਿਤ ਪ੍ਰਚਾਰ ਕਰਵਾ ਕੇ ਇਲਾਕੇ ਨੂੰ ਸਿੱਖੀ ਰੰਗਤ ਦੇ ਵਿੱਚ ਰੰਗਿਆ। ਪਿੰਡ ਕੋਟਲਾ ਨਿਹੰਗ ਦੇ ਕਿਲੇ ਤੋਂ ਥੋੜੀ ਦੂਰੀ ਤੇ ਨਿਹੰਗ ਖਾਨ ਦੀ ਮਲਕੀਅਤ ਕੁਝ ਬੇਆਬਾਦ ਜ਼ਮੀਨ ਸੀ। ਇਸ ਵਿੱਚ ਕੁਝ ਖਜੂਰਾਂ ਦੇ ਬੂਟੇ, ਮਲੇ ਆਦਿ ਉੱਗੇ ਹੋਏ ਸਨ। ਇਹ ਨਗਰ ਤੇ ਇਲਾਕਾ ਨਿਹੰਗ ਖਾਨ ਦੇ ਬਜ਼ੁਰਗਾਂ ਨੂੰ ਤੈਮੂਰ ਸ਼ਾਹ ਦੇ ਵੱਲੋਂ ਬਤੌਰ ਜਾਗੀਰ ਮਿਲਿਆ ਹੋਇਆ ਸੀ। ਇਸ ਵਿੱਚ ਇੱਕ ਕਿਲਾ ਵੀ ਸ਼ਾਮਿਲ ਸੀ। ਇਹ ਪੁਰਾਣੀ ਨਿੱਕੀਆਂ ਇੱਟਾਂ ਦਾ ਬਣਿਆ ਹੋਇਆ ਸੀ। ਇਸ ਦੀ ਮੁਰੰਮਤ ਚੌਧਰੀ ਨਰੰਗ ਖਾਨ ਨੇ ਸਤਾਰਾਂ ਸੌ ਅਠਾਰਾਂ ਵਿਕਰਮੀ ਵਿੱਚ ਕਰਵਾਈ ਸੀ। ਇਸ ਤੋਂ ਕੁਝ ਸਮਾਂ ਬਾਅਦ ਸਤਾਰਾਂ ਸੌ ਚੁਤਾਲੀ ਅਤੇ ਛਿਆਲੀ ਵਿਕਰਮੀ ਦੇ ਕਰੀਬ ਨਿਹੰਗ ਖਾਨ ਨੂੰ ਕਿਲਾ ਠੀਕ ਕਰਵਾਉਣ ਦਾ ਖਿਆਲ ਆਇਆ, ਜਿਸ ਕਰਕੇ ਬਹੁਤ ਸਾਰੀਆਂ ਥਾਵਾਂ ਤੋਂ ਰੋੜ ਇਕੱਠੇ ਕਰਕੇ ਝੁੰਡਾਂ ਵਾਲੀ ਥਾਂ ਤੇ ਭੱਠਾ ਲਗਾਇਆ ਗਿਆ ਸੀ। ਇਹ ਕੰਮ ਦੋ ਤਿੰਨ ਸਾਲ ਚੱਲਦਾ ਰਿਹਾ। ਰੋੜਾਂ ਨੂੰ ਭੱਠ ਵਿੱਚ ਸਾੜ ਕੇ ਚੂਨਾ ਬਣਾਇਆ ਜਾਂਦਾ ਸੀ, ਜਿਸ ਦੇ ਨਾਲ ਇੱਟਾਂ ਦੇ ਜੋੜਾਂ ਵਿੱਚ ਮਜ਼ਬੂਤੀ ਪੈਦਾ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਪਹਿਲੀ ਵਾਰ ਕੋਟਲਾ ਨਿਹੰਗ ਵਿਖੇ ਉਸ ਸਮੇਂ ਆਏ ਸਨ ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਅਨੰਦਪੁਰ ਸਾਹਿਬ ਵਾਪਸ ਜਾ ਰਹੇ ਸਨ। ਇਤਿਹਾਸ ਦੇ ਪੰਨਿਆਂ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਭੱਠਾ ਸਾਹਿਬ ਦੇ ਅਸਥਾਨ ਤੇ ਚਾਰ ਵਾਰ ਆਏ ਸਨ। ਪਹਿਲੀ ਵਾਰ ਸਤਾਰਾਂ ਸੌ ਪੰਤਾਲੀ ਵਿਕਰਮੀ ਨੂੰ, ਸੰਨ ਸੋਲਾਂ ਸੌ ਅਠਾਸੀ ਈਸਵੀ ਅਤੇ ਦੂਜੀ ਵਾਰ ਸਤਾਰਾਂ ਸੌ ਦੋ ਈਸਵੀ ਨੂੰ, ਜਦੋਂ ਕਿ ਗੁਰੂ ਜੀ ਕੁਰੂਕਸ਼ੇਤਰ ਦੇ ਮੇਲੇ ਤੋਂ ਵਾਪਸ ਆਉਂਦੇ ਸਮੇਂ ਇੱਥੇ ਠਹਿਰੇ ਸਨ। ਤੀਜੀ ਵਾਰ ਪੰਜ ਜੇਠ ਸਤਾਰਾਂ ਸੌ ਇਕਵੰਜਾ ਵਿਕਰਮੀ ਨੂੰ ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਦੀ ਮੰਗਣੀ ਸਮੇਂ ਉਸ ਦੇ ਉਚੇਚਾ ਸੱਦੇ ਤੇ ਅਤੇ ਚੌਥੀ ਵਾਰ ਇੱਕੀ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਅਨੰਦਪੁਰ ਸਾਹਿਬ ਛੱਡਣ ਸਮੇਂ ਭੱਠੇ ਵਾਲੀ ਜਗ੍ਹਾ ਤੇ ਆ ਕੇ ਠਹਿਰੇ ਸਨ। ਇੱਥੇ ਜਿੰਨੀ ਵਾਰ ਵੀ ਗੁਰੂ ਜੀ ਆਏ, ਗੁਰੂ ਜੀ ਨੂੰ ਚੌਧਰੀ ਨਿਹੰਗ ਖਾਨ ਖੁਦ ਆਪ ਆ ਕੇ ਆਪਣੇ ਕਿਲੇ ਵਿੱਚ ਲਿਜਾਂਦਾ ਰਿਹਾ। ਜਦੋਂ ਗੁਰੂ ਜੀ ਕੋਟਲਾ ਨਿਹੰਗ ਦੀ ਸਰਹੱਦ ਵਿੱਚ ਪਹੁੰਚੇ, ਇਹ ਉਹ ਜਗ੍ਹਾ ਹੈ ਜਿੱਥੇ ਨਿਹੰਗ ਖਾਨ ਨੇ ਰੋੜਾਂ ਦਾ ਭੱਠਾ ਲਗਾਇਆ ਹੋਇਆ ਸੀ। ਇਸ ਭੱਠੇ ਤੇ ਪਠਾਣ ਦੇ ਨੌਕਰ ਕੰਮ ਕਰ ਰਹੇ ਸਨ। ਗੁਰੂ ਸਾਹਿਬ ਨੇ ਉਹਨਾਂ ਨੂੰ ਠਹਿਰਨ ਦੇ ਲਈ ਜਗ੍ਹਾ ਦੇ ਵਾਸਤੇ ਕਿਹਾ। ਉਹਨਾਂ ਨੇ ਮਜ਼ਾਕ ਦੇ ਵਿੱਚ ਹੀ ਰੋੜਾਂ ਦੇ ਤਪਦੇ ਭੱਠੇ ਵੱਲ ਇਸ਼ਾਰਾ ਕੀਤਾ। ਗੁਰੂ ਜੀ ਨੇ ਇਹਨਾਂ ਲੋਕਾਂ ਨੂੰ ਸਮਝ ਤਾਂ ਲਿਆ ਸੀ, ਪਰ ਕਿਹਾ ਕੁਝ ਨਹੀਂ। ਮਾਲਕ ਦੇ ਹੁਕਮ ਦੇ ਵਿੱਚ ਗੁਰੂ ਜੀ ਨੇ ਨੀਲੇ ਘੋੜੇ ਨੂੰ ਪ੍ਰੇਰਿਤ ਕੀਤਾ। ਉਹ ਇੱਕਦਮ ਤਪਦੇ ਭੱਠੇ ਤੇ ਜਾ ਕੇ ਚੜ੍ਹ ਗਿਆ। ਗੁਰਸਿੱਖ ਯੋਧੇ ਅਤੇ ਪਠਾਣ ਦੇ ਨੌਕਰ ਇਹ ਸਭ ਕੁਝ ਦੇਖ ਕੇ ਹੈਰਾਨ ਹੋ ਗਏ। ਭੱਠੇ ਤੇ ਚੜ੍ਹਦੇ ਸਮੇਂ ਨੀਲੇ ਘੋੜੇ ਦੇ ਪੈਰ ਬਰੇਤੀ ਦੇ ਟਿੱਬੇ ਵਾਂਗ ਖੁੱਭਦੇ ਗਏ ਸਨ, ਜਿਸ ਦੇ ਨਿਸ਼ਾਨ ਹੁਣ ਵੀ ਦੇਖੇ ਜਾ ਸਕਦੇ ਹਨ। ਗੁਰੂ ਜੀ ਦੀਆਂ ਅਮਿੱਟ ਰਹਿਮਤਾਂ ਅਤੇ ਤਪਦੇ ਭੱਠੇ ਨੂੰ ਅਜੀਬ ਢੰਗ ਦੇ ਨਾਲ ਸ਼ਾਂਤ ਕਰ ਦਿੱਤਾ ਸੀ। ਕੰਮ ਕਰਦਿਆਂ ਉਹਨਾਂ ਕਾਮਿਆਂ ਦੇ ਵਿੱਚੋਂ ਕਿਸੇ ਇੱਕ ਨੇ ਕਿਲ੍ਹੇ ਵਿੱਚ ਨਿਹੰਗ ਖਾਨ ਨੂੰ ਖਬਰ ਦਿੱਤੀ ਅਤੇ ਕਿਹਾ, ਸਰਕਾਰ ਗੌਰ ਕਰੇ, ਫੌਜ ਸਮੇਤ ਇੱਕ ਐਸਾ ਬਲੀ ਪੁਰਸ਼ ਆਇਆ ਹੈ ਜਿਸ ਨੇ ਘੋੜੇ ਤੇ ਚੜ੍ਹੇ ਚੜ੍ਹਾਇਆਂ ਤਪਦੇ ਭੱਠੇ ਨੂੰ ਠੰਡਾ ਕਰ ਦਿੱਤਾ ਹੈ। ਨਿਹੰਗ ਖਾਨ ਨੇ ਹੈਰਾਨੀ ਦੇ ਨਾਲ ਉਸ ਨੂੰ ਪੁੱਛਿਆ, ਕਿਹੋ ਜਿਹਾ ਹੁਲੀਆ ਹੈ ਉਸ ਦਾ, ਸਹਿਤ ਲਿਬਾਸ ਦੱਸ। ਉਸ ਦੇ ਨੌਕਰ ਨੇ ਕਿਹਾ, ਉਹ ਪੁਰਸ਼ ਸ਼ਸਤਰਧਾਰੀ ਹਨ, ਸਿਰ ਤੇ ਦਸਤਾਰ, ਉੱਪਰ ਜਿਗਾ ਕਲਗੀ ਹੈ, ਮੂੰਹ ਤੇ ਦਾੜ੍ਹਾ, ਕੁਝ ਕੁ ਲੰਬਾ, ਬੜਾ ਪ੍ਰਭਾਵਸ਼ਾਲੀ ਚਿਹਰਾ, ਮੁਖੜੇ ਤੇ ਨੂਰਾਨੀ ਜਲਾਲ, ਦਿਲੋਂ ਮੋਹਿਤ ਨੁਹਾਰ, ਜਿਸ ਉੱਤੇ ਵੀਰ ਰਸ, ਅੱਖ ਵਿੱਚ ਕਰੁਣਾ ਅਤੇ ਸ਼ਾਂਤ ਰਸ ਦਿਖਾਈ ਦੇ ਰਹੇ ਹਨ। ਉਸ ਦੇ ਨਾਲ ਬਹੁਤੀ ਸਾਰੀ ਸ਼ਸਤਰਧਾਰੀ ਫੌਜ ਵੀ ਹੈ। ਕਿਸੇ ਦੇਸ਼ ਦਾ ਬਾਦਸ਼ਾਹ ਲੱਗ ਰਿਹਾ ਹੈ। ਖਾਨ ਸਾਹਿਬ, ਮੇਰੇ ਸਾਥੀਆਂ ਤੋਂ ਚੰਗੀ ਗੱਲ ਨਾ ਹੋ ਸਕੀ ਕਿ ਉਸ ਨੂੰ ਠਹਿਰਨ ਦੇ ਲਈ ਭੱਠੇ ਦੀ ਜਗ੍ਹਾ ਦੱਸਣਾ ਇਹ ਗਲਤੀ ਹੋ ਗਈ ਹੈ। ਨਿਹੰਗ ਖਾਨ ਨੇ ਸਮਝ ਕੇ ਕਿਹਾ, ਓਏ ਮੂਰਖਾ, ਉਹ ਤਾਂ ਅਨੰਦਪੁਰੀ ਦੇ ਵਾਸੀ ਗੁਰੂ ਗੋਬਿੰਦ ਸਿੰਘ ਜੀ ਜਾਪਦੇ ਹਨ। ਉਹ ਵਾਕਿਆ ਹੀ ਇਸ ਇਲਾਕੇ ਦੇ ਅਜ਼ੀਮ ਬਾਦਸ਼ਾਹ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਕਦਮਾਂ ਦੇ ਵਿੱਚ ਮੈਂ ਚੰਗੀ ਨਸਲ ਦੇ ਘੋੜੇ ਪੇਸ਼ ਕਰਿਆ ਕਰਦਾ ਹਾਂ, ਇਸ ਲਈ ਇੱਥੇ ਉਹਨਾਂ ਦਾ ਆਉਣਾ ਮੰਨਿਆ ਜਾ ਸਕਦਾ ਹੈ, ਕਿਉਂਕਿ ਪਤਾ ਲੱਗਿਆ ਹੈ ਉਹਨਾਂ ਨੇ ਭੰਗਾਣੀ ਦੀ ਜੰਗ ਜਿੱਤ ਲਈ ਹੈ, ਫਿਰ ਉਹਨਾਂ ਦਾ ਆਉਣਾ ਬਿਲਕੁਲ ਸੰਭਵ ਹੈ। ਨਿਹੰਗ ਖਾਨ ਪਤਵੰਤੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਕੀਮਤੀ ਰੇਜ਼ਾ ਅਤੇ ਉੱਪਰ ਕੁਝ ਕੁ ਮਾਇਆ ਰੱਖ ਕੇ ਗੁਰੂ ਜੀ ਦੀ ਭੇਟ ਦੇ ਲਈ ਨੰਗੇ ਪੈਰੀਂ ਪਹੁੰਚ ਜਾਂਦਾ ਹੈ ਅਤੇ ਦੇਖਦਾ ਅਤੇ ਦੇਖਦਾ ਹੈ ਕਿ ਗੁਰੂ ਜੀ ਘੋੜੇ ਤੋਂ ਉਤਰ ਕੇ ਇੱਕ ਇੱਕ ਮੁਖੀ ਸਿੰਘ ਦੀਵਾਨ ਚੰਦ ਰਾਹੀਂ ਵਸਤਰ ਵਿਛਾ ਕੇ ਉਸ ਭੱਠੇ ਦੇ ਉੱਪਰ ਚੌਂਕੜਾ ਮਾਰ ਕੇ ਬੈਠੇ ਹਨ। ਗੁਰੂ ਜੀ ਦੀ ਘੋੜਸਵਾਰ ਸਿੱਖ ਫੌਜ ਘੋੜੇ ਇੱਕ ਪਾਸੇ ਲਾ ਕੇ ਬੈਠੀ ਹੋਈ ਹੈ। ਨਿਹੰਗ ਖਾਨ ਨੇ ਜਲਦ ਹੀ ਕਾਹਲੀ ਦੇ ਵਿੱਚ ਗੁਰੂ ਜੀ ਦੇ ਚਰਨੀ ਪੈਂਦਿਆਂ ਮਾਫੀ ਮੰਗੀ। ਗੁਰੂ ਸਾਹਿਬ ਅੱਗੇ ਅਰਜ਼ ਕੀਤੀ, ਹੇ ਸੱਚੀ ਸਰਕਾਰ, ਮੈਨੂੰ ਹੁਕਮ ਕਰੋ, ਜਿਨ੍ਹਾਂ ਨੌਕਰਾਂ ਨੇ ਆਪ ਨੂੰ ਇਸ ਤਪਦੇ ਭੱਠੇ ਵੱਲ ਇਸ਼ਾਰਾ ਕੀਤਾ, ਉਹਨਾਂ ਨੂੰ ਮੈਂ ਕੋਈ ਸਜ਼ਾ ਦੇ ਸਕਾਂ। ਗੁਰੂ ਜੀ ਨੇ ਉੱਤਰ ਦਿੰਦੇ ਹੋਏ ਫਰਮਾਇਆ, ਇਹਨਾਂ ਗਰੀਬ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ। ਇਹ ਜੋ ਕੁਝ ਵੀ ਹੋ ਰਿਹਾ ਹੈ, ਇਹ ਪਰਮੇਸ਼ਰ ਦੀ ਰਜ਼ਾ ਵਿੱਚ ਹੈ। ਸਭ ਪ੍ਰੇਰਨਾ ਉਸੇ ਦੀ ਹੈ। ਕਿਸੇ ਨੂੰ ਇਸ਼ਾਰੇ ਦੀ, ਕਿਸੇ ਨੂੰ ਉੱਪਰ ਚੜ੍ਹ ਕੇ ਬੈਠਣ ਦੀ, ਸਭ ਕੁਝ ਉਸ ਦੇ ਹੁਕਮ ਵਿੱਚ ਹੋ ਰਿਹਾ ਹੈ। ਨਿਹੰਗ ਖਾਨ ਗੁਰੂ ਜੀ ਦੇ ਅਚਰਜ, ਕੌਤਕ ਅਤੇ ਵਿਚਾਰ ਸੁਣ ਕੇ ਪ੍ਰਭਾਵਿਤ ਹੋਇਆ। ਇਹ ਜਗ੍ਹਾ ਸ਼ਕਤੀਸ਼ਾਲੀ ਹੈ। ਇਸ ਥਾਂ ਤੋਂ ਮਨ ਨੂੰ ਸਦਾ ਸ਼ਾਂਤੀ ਪ੍ਰਾਪਤ ਹੋਵੇਗੀ। ਇਸ ਅਸਥਾਨ ਦਾ ਪ੍ਰਭਾਵ ਸਦੀਆਂ ਤੱਕ ਕਾਇਮ ਰਹੇਗਾ। ਗੁਰੂ ਜੀ ਦੇ ਵਚਨ ਤੋਂ ਖਾਨ ਦਾ ਮਨ ਪੂਰੀ ਤਰ੍ਹਾਂ ਤ੍ਰਿਪਤ ਹੋ ਚੁੱਕਾ ਸੀ। ਆਖਿਰ ਕਿਲੇ ਵਿੱਚ ਲਿਜਾਣ ਦੀ ਬੇਨਤੀ ਸੁਣ ਕੇ ਫੌਜ ਨੂੰ ਇੱਥੇ ਹੀ ਰਹਿਣ ਦਾ ਹੁਕਮ ਦੇ ਕੇ ਗੁਰੂ ਜੀ ਪੰਜ ਸਿੰਘਾਂ ਸਮੇਤ ਇਸ ਦੇ ਘਰ ਪੁੱਜੇ ਹਨ। ਇਸ ਨੇ ਸਾਰੀ ਫੌਜ ਦੀ ਰਾਸ਼ਨ ਆਦਿ ਟਹਿਲ ਸੇਵਾ ਅਤੇ ਗੁਰੂ ਜੀ ਦੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਨਿਹੰਗ ਖਾਨ ਪਾਸ ਰਾਤ ਰਹਿ ਕੇ ਗੁਰੂ ਜੀ ਸੂਬਾ ਅਨੰਦਪੁਰ ਨੂੰ ਚਲੇ ਜਾਂਦੇ ਹਨ। ਇਸ ਤਰ੍ਹਾਂ ਇਹ ਭੱਠਾ ਬਣ ਗਿਆ ਗੁਰੂ ਦਾ ਭੱਠਾ ਸਾਹਿਬ। ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਇਤਿਹਾਸਿਕ ਜਾਣਕਾਰੀ ਦੇ ਨਾਲ।